ਕਹਿੰਦੇ ਕਿ ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਦੀ ਬਾਣੀ ਲਿਖ ਰਹੇ ਸਨ ਤਾਂ ਜਦੋਂ 16 ਅਸ਼ਟਪਦੀਆਂ ਲਿਖ ਦਿੱਤੀਆਂ ਤੇ 17ਵੀਂ ਅਸ਼ਟਪਦੀ ਤੇ ਆਏ ਤੇ ਉਹਨਾਂ ਨੂੰ ਬਾਣੀ ਰੁਕ ਗਈ ਤੇ ਬਾਣੀ ਰੁਕਣ ਦੇ ਕਾਰਨ ਅੱਗੇ ਬਾਣੀ ਤੁਰ ਨਹੀਂ ਸੀ ਰਹੀ ਕਹਿੰਦੇ ਫੇਰ ਕੀ ਹੋਇਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਬਾਬਾ ਸ੍ਰੀ ਚੰਦ ਕੋ ਜਾਂਦੇ ਨੇ ਤੇ ਜਾ ਕਰਕੇ ਕਹਿੰਦੇ ਨੇ ਕਿ ਬਾਣੀ ਰੁਕ ਗਈ ਹੈ ਹੁਣ ਤੁਸੀਂ ਕੋਈ ਮਾਰਗਦਰਸ਼ਨ ਕਰੋ ਤੇ ਕਹਿੰਦੇ ਜੇ ਫਿਰ ਜਿਹੜਾ 17ਵ ਅਸ਼ਟਪਦੀ ਦਾ ਜਿਹੜਾ ਸ਼ਲੋਕ ਹੈ ਉਹ ਬਾਬਾ ਸ਼੍ਰੀ ਚਾਂਦ ਨੇ ਦਿੱਤਾ ਇਹ ਮੰਨਿਆ ਜਾਂਦਾ ਹੈ ਇਹ ਪ੍ਰਚਾਰਿਆ ਵੀ ਜਾਂਦਾ ਹੈ ਕਹਿੰਦੇ ਫਿਰ ਗੁਰੂ ਸਾਹਿਬ ਜੀ ਨੇ ਇਹ ਗੱਲ ਕੀਤੀ ਕਿ ਸਾਨੂੰ ਕੋਈ ਅੱਗੇ ਮਾਰਗਦਰਸ਼ਨ ਕਰੋ ਤੇ ਕਹਿੰਦੇ ਬਾਬਾ ਸ਼੍ਰੀ ਚਾਂਦ ਨੇ ਕਿਹਾ ਵੀ ਮੇਰੇ ਪਿਤਾ ਜੀ ਵਾਲਾ ਜਿਹੜਾ ਸ਼ਲੋਕ ਹੈ ਆਦ ਸੱਚ ਜੁਗਾਦ ਸੱਚ ਹੈ ਪੇ ਸੱਚ ਨਾਨਕ ਹੋਸੀਪੇ ਸੱਚ ਕਹਿੰਦੇ ਇਹ ਦਰਜ ਕਰ ਲਓ ਤੇ ਇਤੋਂ ਅੱਗੇ ਸ਼ੁਰੂ ਕਰ ਲਓ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹ ਗੱਲ ਬਿਲਕੁਲ ਨਰਮੂਲ ਝੂਠ ਹੈ ਕਿ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀਆਂ ਨੂੰ ਬਾਬਾ ਸ੍ਰੀ ਚੰਦ ਨੇ ਦੱਸਿਆ ਬਿਲਕੁਲ ਝੂਠ ਹੈ ਜੀ ਇਹਦੇ ਵਿੱਚ ਰੱਤਮ ਵੀ ਸਚਾਈ ਨਹੀਂ ਜੇ 17ਵੀਂ ਅਸ਼ਟਪਦੀ ਦਾ ਸ਼ਲੋਕ ਬਾਬਾ ਸ੍ਰੀ ਚੰਦ ਨੇ ਦਿੱਤਾ ਹੁੰਦਾ ਤਾਂ ਗੁਰੂ ਅਰਜਨ ਸਾਹਿਬ ਜੀ ਨਾਮ ਬਕਾਇਦਾ ਦਰਜ ਕਰਦੇ ਬਕਾਇਦਾ ਲਿਖ ਕੇ ਜਾਂਦੇ ਜਾਂਦੇ ਜੇ ਇੱਕ ਪੰਕਤੀ ਵੀ ਗੁਰੂ ਸਾਹਿਬ ਜੀ ਨੇ ਐਡ ਕੀਤੀ ਉਹ ਬਕਾਇਦਾ ਉੱਥੇ ਲਿਖਿਆ ਹੈ ਪੰਕਤੀ ਕਿਹਦੀ ਹੈ ਜਦੋਂ ਆਪਾਂ ਗੌੜੀ ਰਾਗ ਦੇ ਸ਼ਬਦ ਪੜ੍ਹਦੇ ਹਾਂ ਧਿਆਨ ਨਾਲ ਬਾਣੀ ਨੂੰ ਪੜਿਓ ਜਦੋਂ ਬਾਬਾ ਕਬੀਰ ਸਾਹਿਬ ਦੇ ਸ਼ਲੋਕ ਸ਼ਬਦ ਚੱਲਦੇ ਨੇ ਗੌੜੀ ਰਾਗ ਦੇ ਉਹਦੇ ਵਿੱਚ ਇੱਕ ਸ਼ਬਦ ਆਉਂਦਾ ਉਹਦੀ ਆਖਰੀਆਂ ਦੋ ਪੰਕਤੀਆਂ ਗੁਰੂ ਅਰਜਨ ਸਾਹਿਬ ਜੀ ਨੇ ਉਹਦਾ ਜਿਹੜਾ ਟਾਈਟਲ ਆਉ ਦਾ ਹੈਡਿੰਗ ਆ ਕੀ ਲਿਖਿਆ ਹੋਇਆ ਗੌੜੀ ਕਬੀਰ ਜੀ ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ ਭਾਵ ਕਿ ਸ਼ਬਦ ਬਾਬਾ ਕਬੀਰ ਸਾਹਿਬ ਜੀ ਦਾ ਉਹਦੀ ਆਖਰੀਆਂ ਦੋ ਤੁਕਾਂ ਹਨ ਜਿਹੜੀਆਂ ਉਹ ਗੁਰੂ ਅਰਜਨ ਸਾਹਿਬ ਜੀ ਨੇ ਨਹੀਂ ਜਦੋਂ ਬਾਬਾ ਸੂਰਦਾਸ ਸਾਹਿਬ ਜੀ ਦਾ ਇੱਕ ਪੰਕਤੀ ਆਂਦੀ ਹੈ ਛਾੜ ਮਨ ਹਰ ਬਿਮੁਖਣ ਕੋ ਸੰਗ ਬਾਬਾ ਸੂਰਦਾਸ ਜੀ ਭਗਤ ਸੂਰਦਾਸ ਜੀ ਦਾ ਇੰਨੀ ਕਿ ਇੱਕੋ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਜਦੋਂ ਗੁਰੂ ਸਾਹਿਬ ਜੀ ਐਡ ਕਰਦੇ ਨੇ ਉਹ ਤੋਂ ਅਗਲਾ ਸ਼ਬਦ ਬਾਬਾ ਸੂਰਦਾਸ ਜੀ ਨੂੰ ਸੰਬੋਧਨ ਕਰਕੇ ਤੇ ਫਿਰ ਉਹਦੇ ਬਕਾਇਦਾ ਲਿਖਦੇ ਨੇ ਇਹ ਸ਼ਬਦ ਸੂਰਦਾਸ ਜੀ ਨੂੰ ਸੰਬੋਧਨ ਹੈ। ਸਾਰੰਗ ਮਹਿਲਾ ਪੰਜਵਾ ਅਗੇ ਸੂਰਦਾਸ ਲਿਖਿਆ ਹੋਇਆ। ਭਾਵ ਕਿ ਗੁਰੂ ਸਾਹਿਬ ਜੀ ਇੰਨੇ ਇਮਾਨਦਾਰ ਨੇ ਜੇ ਜਿਸ ਨੂੰ ਵੀ ਸੰਬੋਧਨ ਕੀਤਾ ਜਾਂ ਪੰਕਤੀ ਵਿੱਚ ਐਡ ਕੀਤੀ ਬਕਾਇਦਾ ਲਿਖਿਆ ਗਿਆ। ਤੁਸੀਂ ਗੌੜੀ ਦਾਗ ਦੇ ਜਿਹੜੀ ਵਾਰਾਂ ਨੇ ਪੜ੍ਹ ਕੇ ਦੇਖਿਓ ਜਿ ਵਾਰ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਲ ਤੇ ਉਹਦਾ ਅਰਥ ਹੁੰਦਾ ਪੌੜੀਆਂ ਵੀ ਗੁਰੂ ਰਾਮਦਾਸ ਸਾਹਿਬ ਜੀ ਦੇ ਨੇ ਜਿ ਵਾਰ ਗੁਰੂ ਰਾਮਦਾਸ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਆ ਤੇ ਪੌੜੀਆਂ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਹੋਣਗੀਆਂ ਨੇ ਤੇ ਜੇ ਗੁਰੂ ਅਰਜਨ ਸਾਹਿਬ ਜੀ ਨੂੰ ਜਿੱਥੇ ਲੱਗਾ ਤੇ ਇੱਥੇ ਗੱਲ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਸਮਝਾਇਆ ਜਾ ਸਕਦਾ ਤੁਸੀਂ ਬਾਣੀ ਪੜਨ ਵਾਲੇ ਸਰੋਤੇ ਬੈਠੇ ਉਹ ਤੇ ਲਿਖਿਆ ਪੌੜੀ ਮਹਿਲਾ ਪੰਜਵਾ ਵੀ ਹੈਗਾ ਬਾਬਾ ਕੀ ਇਹ ਪੌੜੀ ਗੁਰੂ ਅਰਜਨ ਸਾਹਿਬ ਜੀ ਦੀ ਹੈ ਵਾਰ ਗੁਰੂ ਰਾਮਦਾਸ ਸਾਹਿਬ ਜੀ ਦੀ ਹੈ ਉਹਦੇ ਵਿੱਚ ਜੇ ਪੌੜੀ ਦਰਜ ਕੀਤੀ ਹੈ ਤੇ ਬਕਾਇਦਾ ਲਿਖਿਆ ਪੌੜੀ ਮਹਿਲਾ ਪੰਜਵਾ ਪਿਪਲੇ ਖਾਣਾ ਲੱਗ ਜਾਏ ਵੀ ਆ ਪੌੜੀ ਕਿਹਣਾ ਦੀ ਹੈ ਤੇ ਬਕਾਇਦਾ ਲਿਖਿਆ ਹੋਇਆ ਪੌੜੀ ਮਹਿਲਾ ਪੰਜਵਾ ਤੇ ਜੇ ਇਹ ਸ਼ਲੋਕ ਬਾਬਾ ਸ੍ਰੀ ਚੰਦ ਨੇ ਦਿੱਤਾ ਤਾਂ ਸਾਨੂੰ ਗੁਰਬਾਣੀ ਦੇ ਵਿੱਚ ਸਤਿਗੁਰ ਜੀ ਨੇ ਸਬੂਤ ਦੇ ਕੇ ਜਾਣੇ ਸੀ ਤੇ ਇਹ ਬਿਲਕੁਲ ਨਾ ਮੰਨਣਯੋਗ ਗੱਲ ਹੈ ਕਿ ਇਹ ਜਿਹੜੀ ਅਗਲੀ ਬਾਣੀ ਆਇਆ ਕਿਹਾ ਜਾਂਦਾ ਹੈ ਜੀ ਕਿ ਬਾਬਾ ਸ੍ਰੀ ਚੰਦ ਨੇ ਫਿਰ ਆ ਕਰਕੇ ਕਿਹਾ ਉਸ ਤੋਂ ਬਾਅਦ ਅੱਗੇ ਜਿਹੜੀ ਉਹ ਉਹ ਪਤਾ ਕੌਣ ਜੋੜਦੇ ਉਹ ਉਦਾਸੀਨ ਮਤ ਵਾਲੇ ਜੋੜਦੇ ਨੇ ਇਹ ਗੱਲਾਂ ਕਿ ਜਿੰਨੀਆਂ ਸਾਖੀਆਂ ਕਹਾਣੀਆਂ ਇਹ ਉਦਾਸੀਨ ਮਤ ਵਾਲੇ ਜੋੜਦੇ ਨੇ ਤੇ ਇਹ ਬਿਲਕੁਲ ਨਰਮੂਲ ਝੂਠਾ ਹੈ ਇਹਦੇ ਨਾਲ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਵੱਡੀ ਨਹੀਂ ਹੁੰਦੀ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਨੂੰ ਢਾਹ ਲੱਗਦੀ ਹੈ ਗੁਰੂ ਸਾਹਿਬ ਜੀ ਦੀ ਇਮਾਨਦਾਰੀ ਤੇ ਸ਼ੱਕ ਹੁੰਦਾ ਹੈ ਕਿ ਜੇ ਇਹ ਸ਼ਲੋਕ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ ਜੇ ਇਹ ਬਾਬਾ ਸ੍ਰੀ ਚੰਦ ਨੇ ਦਿੱਤਾ ਆ ਤੇ ਸਤਿਗੁਰੂ ਜੀ ਨੇ ਦਰਜ ਕਿਉਂ ਨਹੀਂ ਕੀਤਾ ਫਿਰ ਇਮਾਨਦਾਰੀ ਤੇ ਸ਼ੱਕ ਹੋ ਜਾਂਦਾ ਨਾ ਜੀ ਫਿਰ ਇਹਨਾਂ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਵੱਧਦੀ ਨਹੀਂ ਸਕੋ ਘਟਦੀ ਹੈ ਤੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਨੇ ਕੋਈ ਐਸੀ ਗੱਲ ਜਿਹੜੀ ਸੰਗਤ ਤੋਂ ਲੁਕੋਈ ਹੋਈ ਗੁਰਬਾਣੀ ਦੇ ਵਿੱਚ ਨਹੀਂ ਹੈ ਸਾਰਾ ਕੁਝ ਇਹ ਨਵੇੜਾ ਕੀਤਾ ਹੋਇਆ ਕੱਲੀ-ਕੱਲੀ ਗੱਲ ਦੇ ਨਾਲ ਇਤੋਂ ਤੱਕ ਕਿ ਸਤਿਗੁਰ ਜੀ ਨੇ ਜਿੱਥੇ ਅਸ਼ਟਪਦੀਆਂ ਖਤਮ ਹੁੰਦੀਆਂ ਉੱਥੇ ਬਕਾਇਦਾ ਲਿਖਿਆ ਹੈ ਕਿ ਮਹੱਲੇ ਪਹਿਲੇ ਕਿਆਂ 17 ਅਸ਼ਟਪਦੀਆਂ ਇਹ ਟਾਈਟਲ ਵੀ ਲਿਖੇ ਜਾਂਦੇ ਨੇ ਬਕਾਇਦਾ ਸਤਿਗੁਰ ਜੀ ਨੇ ਲਿਖ ਕੇ ਦਿੱਤਾ ਹੋਇਆ